ਔਰ ਇਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਇੱਦਾਂ ਦੀਆਂ ਨੇ ਜਿੱਥੇ ਕਿਤੇ ਮੰਨ ਲਓ ਕਿ ਪੌਣਾ ਕਿੱਲਾ ਜ਼ਮੀਨ ਪਈ ਹੈ, ਉੱਥੇ ਇਸ ਟਾਈਮ ਮੰਨ ਲਓ ਕਿ ਪੌਣਾ ਕਿੱਲਾ ਜ਼ਮੀਨ 'ਚੋਂ ਉੱਥੇ 2.5 ਤੋਂ 3 ਕਨਾਲਾਂ ਹੀ ਨੇ, ਬੰਦਾ ਠੇਕਾ ਭਰ ਲਿਆ ਵਿਚਾਰਾ। ਇਹ ਪੰਚਾਇਤੀ ਜ਼ਮੀਨ ਹੈ ਜਿਹੜੀ, ਉਹ ਹੁਣ ਪੌਣਾ ਕਿੱਲਾ ਪਈ ਹੈ, ਉਹ ਪੈਸੇ ਕਿਵੇਂ ਦੇਵੇ? ਪੈਸੇ ਜੇਕਰ ਉਹ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਹੋਊਗੀ ਤਾਂ ਉਹ ਪੌਣਾ ਕਿੱਲਾ। ਆਸੇ-ਪਾਸੇ ਦੇ ਜਿਹੜੇ ਵਾਹਨ ਲੱਗਦੇ ਆ, ਜਿਹੜੇ ਮੇਰੇ ਕਿਸਾਨ ਭਰਾ ਨੇ ਜਾਂ ਹੋਰ ਕਿਸੇ ਨੇ ਨੱਪੀ ਹੋਈ ਆ ਵਾਹੀਯੋਗ ਜ਼ਮੀਨ ਹੈ ਜਿਹੜੀ, ਉਹ ਅਸੀਂ ਛੁਡਵਾਉਣਾ ਇਸ ਕਰਕੇ ਨਹੀਂ ਕਿ ਭਾਈ ਉਹਨਾਂ ਤੋਂ ਤਾਂ ਕਬਜ਼ਾ ਹਟਾ ਲਿਆ ਜੀ, ਸਾਨੂੰ ਤਾਂ ਉਹਨਾਂ ਤੋਂ ਐਲਰਜੀ ਆ ਜਾਂ ਸਾਡੇ ਨਾਲ ਉਹਨਾਂ ਦੀ ਕੋਈ ਬਣਦੀ ਨਹੀਂ ਹੈਗੀ।
ਜ਼ਮੀਨ ਹੈ ਜਿਹੜੀ ਹਕੀਕਤ ਦੇ ਵਿੱਚ ਕੁਝ ਹੋਰ ਹੈ ਤੇ ਜਿਹੜੀ ਧਰਾਤਲ ਪੱਧਰ ਹੈ ਜਾਂ ਜਿਹੜੀ ਕਾਗਜ਼ਾਂ ਦੇ ਵਿੱਚ ਆ ਉਹ ਕੁਝ ਹੋਰ ਦਿਖਦੀ ਹੈ।
ਬਿਲਕੁਲ ਇਹੀ ਹੈ ਜਗਮੀਤ ਜੀ ਬਾਈ ਜੀ, ਇਦਾਂ ਹੀ ਹੈ, ਹਾਲਾਤ ਇਦਾਂ ਬਣੇ ਹੋਏ ਆ। ਤੇ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਲੋਕਾਂ ਨੇ ਤੇ ਇਹ ਕਰਨਾ ਹੀ ਹੈ ਕਿਤੇ ਆਪਾਂ ਪੁਲਿਸ ਮਦਦ ਲਈ ਲਿਖ ਦਿੰਦੇ ਆ। ਹੁਣ ਪੁਲਿਸ ਮਦਦ ਲਈ 28 ਤਰੀਕ ਤੋਂ ਲਿਖਿਆ ਹੋਇਆ, ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕਦੀ। ਜੇਕਰ ਆਮ ਆਦਮੀ ਪਾਰਟੀ ਹੁਲਾਰਾ ਲਾ ਦੇਵੇ ਔਰ ਭਰਵਾਂ ਹੰਗਾਰਾ ਦੇ ਦੇਵੇ, ਆਪਣੇ ਪ੍ਰਸ਼ਾਸਨ ਨੂੰ, ਆਪਣੀ ਅਫਸਰਸ਼ਾਹੀ ਨੂੰ ਕਹਿ ਦੇਵੇ, ਤਾਮਜਾਮ ਸਭ ਕੁਝ ਲਾ ਦੇਵੇ ਇੱਥੇ, ਕਿ ਕੀ ਪਿੰਡ ਦਾ ਵਿਕਾਸ ਨਹੀਂ ਹੋਊਗਾ? ਪੰਚਾਇਤੀ ਜ਼ਮੀਨ ਕਿੰਨੀ ਆ, panchayat ਦਾ ਪੈਸਾ ਹੀ ਲੋਕਾਂ ਦੇ ਵਿਕਾਸ ਦੇ ਲਈ ਲਗਾਇਆ ਜਾਵੇ, ਬੱਲੇ ਬੱਲੇ ਤਾਂ ਆਮ ਆਦਮੀ ਪਾਰਟੀ ਦੀ ਹੋਊਗੀ ਨਾ। ਪਰ ਕੁਝ ਕੁ ਲੋਕਾਂ ਦੇ ਧੌਣ 'ਚ ਕਿੱਲਾ ਹੁੰਦਾ। ਮੈਂ ਤੁਹਾਨੂੰ ਦੱਸਿਆ ਕਿ ਇੱਥੇ ਸ਼ਹਿ ਦੇ ਸਿਰ ਤੇ ਹੁੰਦਾ ਹੁੰਦਾ। ਹੁਣ ਤੁਸੀਂ ਇੱਕ ਮਹੀਨਾ ਹੋ ਗਿਆ, ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕੀ, ਕੀ ਭਾਦਾ ਵੀ ਐਮਐਲਏ ਸਾਹਿਬ ਨੂੰ ਪਤਾ ਨਹੀਂ ਲੱਗਿਆ। ਐਮਐਲਏ ਸਾਹਿਬ ਨੂੰ ਸਾਥ ਚਾਹੀਦਾ ਸੀ। ਅਸੀਂ ਵੀ ਕਹਿੰਦੇ ਹਾਂ, ਅਸੀਂ ਹੁਣ ਦਫ਼ਤਰਾਂ ਦੇ ਚੱਕਰ ਲਾਈਏ ਜਾਂ ਐਮਐਲਏ ਸਾਹਿਬ ਦੇ ਦਫ਼ਤਰਾਂ ਦੇ ਚੱਕਰ ਲਾਈਏ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਆਪਾਂ ਅੱਜ ਆਏ ਹਾਂ chand bhan ਪਿੰਡ ਦੇ ਵਿੱਚ। ਇਸ ਪਿੰਡ 'ਚ ਨਵੀਂ panchayat ਚੁਣੀ ਗਈ ਹੈ, ਨੌਜਵਾਨ sarpanch ਇਸ ਪਿੰਡ ਦੇ ਲੋਕਾਂ ਨੇ ਚੁਣਿਆ ਤੇ ਉਹ sarpanch ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਉਹਦੀ ਨਿਸ਼ਾਨਦੇਹੀ ਕਰਾਉਣ ਲਈ ਲਗਾਤਾਰ ਜੂਝ ਰਿਹਾ, ਉਸ ਦੀ ਨਿਸ਼ਾਨਦੇਹੀ ਨਹੀਂ ਹੋ ਰਹੀ। ਆਪਾਂ ਗੱਲਬਾਤ ਕਰਾਂਗੇ ਵੀ ਕੀ ਪੂਰੀ ਕਹਾਣੀ ਹੈ, ਕਿਹੜੀ ਜ਼ਮੀਨ ਦੀ ਇਹ ਨਿਸ਼ਾਨਦੇਹੀ ਚਾਹੁੰਦੇ ਆ, ਕਿਉਂ ਨਹੀਂ ਹੋ ਰਹੀ ਤੇ ਹੋਰ ਵੀ ਕਈ ਕਾਰਨ ਹੈ ਜਿਹੜੇ ਉਹਦੇ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜਗਮੀਤ ਜੀ, daily desk tv ਦੇਖ ਰਹੇ ਸਾਰੇ ਚੈਨਲਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਬਾਈ ਪੂਰਾ ਮਾਮਲਾ ਕੀ ਹੈ ਸਮਝਾਓ ਪਹਿਲਾਂ ਡਿਟੇਲ ਦੇ ਵਿੱਚ ਵੀ ਕਿਹੜੀ ਜ਼ਮੀਨ ਹੈ, ਕਿਉਂ ਤੁਸੀਂ ਉਹਦੀ ਨਿਸ਼ਾਨਦੇਹੀ ਕਰਾਉਣਾ ਚਾਹੁੰਦੇ ਹੋ?
ਅਸਲ ਦੇ ਵਿੱਚ ਜਗਮੀਤ ਬਾਈ, ਜਿਹੜੀ ਪੰਚਾਇਤੀ ਜ਼ਮੀਨ ਹੈ, ਜਿਹੜੀ ਵਾਹੀਯੋਗ ਜ਼ਮੀਨ ਹੈ, ਅਸੀਂ ਉਸ ਦੀ ਨਿਸ਼ਾਨਦੇਹੀ ਕਰਵਾਉਣੀ ਹੈ। ਅਸਲ ਦੇ ਵਿੱਚ ਪਤਾ ਕਿਉਂ ਕਰਵਾ ਰਹੇ ਹਾਂ ਨਿਸ਼ਾਨਦੇਹੀ? ਜਿਹੜੀ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਨਿਸ਼ਾਨਦੇਹੀ ਇਸ ਟਾਈਮ ਜਿਹੜੀ ਹੋ ਰਹੀ ਹੈ ਨਾ, ਉਹ ਤਾਂ ਸਿਰਫ ਦਾਣਾ ਮੰਡੀ ਵੱਡੀ ਕਰਾਉਣ ਨੂੰ ਲੈ ਕੇ ਜਿਹੜੀ ਪਿਛਲੀ panchayat ਸੀ ਉਹਨਾਂ ਵੱਲੋਂ ਮਤਾ ਪਾਇਆ ਗਿਆ ਸੀ ਵੀ ਦਾਣਾ ਮੰਡੀ ਵੱਡੀ ਹੋ ਜਾਵੇ, ਠੀਕ ਹੈ। ਔਰ ਇਸ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਇੱਦਾਂ ਦੀਆਂ ਨੇ ਜਿੱਥੇ ਕਿਤੇ ਮੰਨ ਲਓ ਕਿ ਪੌਣਾ ਕਿੱਲਾ ਜ਼ਮੀਨ ਪਈ ਹੈ, ਉੱਥੇ ਇਸ ਟਾਈਮ ਮੰਨ ਲਓ ਕਿ ਪੌਣਾ ਕਿੱਲਾ ਜ਼ਮੀਨ 'ਚੋਂ ਉੱਥੇ 2.5 ਤੋਂ 3 ਕਨਾਲਾਂ ਹੀ ਨੇ, ਬੰਦਾ ਠੇਕਾ ਭਰ ਰਿਹਾ ਵਿਚਾਰਾ, ਉਹ ਆਪਾਂ ਨੂੰ ਪੌਣੇ ਕਿੱਲੇ ਦੇ ਪੈਸੇ ਕਿਵੇਂ ਦਊਗਾ ਜਿਹਦੇ ਕੋਲ 2.5 ਤੋਂ 3 ਕਨਾਲਾਂ ਨੇ ਵਾਹੀ ਕਰਦਾ ਪਿਆ ਜਗਮੀਤ ਬਾਈ। ਇਸ ਕਰਕੇ ਪੰਚਾਇਤੀ ਜ਼ਮੀਨ ਹੈ ਜਿਹੜੀ, ਉਹ ਹੁਣ ਪੌਣਾ ਕਿੱਲਾ ਪਈ ਹੈ, ਉਹ ਪੈਸੇ ਕਿਵੇਂ ਦੇਵੇ? ਪੈਸੇ ਜੇਕਰ ਉਹ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਹੋਊਗੀ ਤਾਂ ਉਹ ਪੌਣਾ ਕਿੱਲਾ ਮੈਂ ਕਹਿੰਦਾ ਕਿ ਉਹਨਾਂ ਤੋਂ ਛੁਡਵਾਈ ਵੀ ਨਹੀਂ ਜਾਊਗੀ। ਆਸੇ-ਪਾਸੇ ਦੇ ਜਿਹੜੇ ਵਾਹਨ ਲੱਗਦੇ ਆ, ਜਿਹੜੇ ਮੇਰੇ ਕਿਸਾਨ ਭਰਾ ਨੇ ਜਾਂ ਹੋਰ ਕਿਸੇ ਨੇ ਨੱਪੀ ਹੋਈ ਆ ਵਾਹੀਯੋਗ ਜ਼ਮੀਨ ਹੈ ਜਿਹੜੀ, ਉਹ ਅਸੀਂ ਛੁਡਵਾਉਣਾ ਇਸ ਕਰਕੇ ਨਹੀਂ ਕਿ ਭਾਈ ਉਹਨਾਂ ਤੋਂ ਤਾਂ ਕਬਜ਼ਾ ਹਟਾ ਲਿਆ ਜੀ, ਸਾਨੂੰ ਤਾਂ ਉਹਨਾਂ ਤੋਂ ਐਲਰਜੀ ਆ ਜਾਂ ਸਾਡੇ ਨਾਲ ਉਹਨਾਂ ਦੀ ਕੋਈ ਬਣਦੀ ਨਹੀਂ ਹੈਗੀ। ਸਾਰੇ ਸਤਿਕਾਰਯੋਗ ਨੇ। ਮੇਰੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਵਧੀਆ ਔਰ ਭਾਈਚਾਰਕ ਸਾਂਝ ਆ ਜਿਹੜੀ ਅਸੀਂ ਬਣਾ ਕੇ ਔਰ ਕਾਇਮ ਰੱਖਣਾ ਚਾਹੁੰਦੇ ਹਾਂ। ਜੇਕਰ ਪੂਰੇ ਪਿੰਡ ਦੀ ਪੰਚਾਇਤੀ ਜ਼ਮੀਨ 70 ਤੋਂ 80 ਕਿੱਲੇ ਆ, ਮੇਰੇ ਖਿਆਲ ਦੇ ਵਿੱਚ ਤਾਂ ਇਹ 90 ਕਿੱਲੇ ਤੋਂ ਪਲੱਸ ਚਲੀ ਜਾਣੀ ਆ ਜਗਮੀਤ ਬਾਈ, ਜਿਹੜੀ ਪੰਚਾਇਤੀ ਜ਼ਮੀਨ ਹੈ। ਅਸਲ ਦੇ ਵਿੱਚ ਇਹਦੇ ਵਿੱਚ ਨਾ ਕੀ ਹੈ ਜਗਮੀਤ ਬਾਈ, ਕਿ ਲੋਕ ਨੇ ਜਿਨ੍ਹਾਂ ਨੇ ਰਾਜਨੀਤੀ ਕਰਨੀ ਹੁੰਦੀ ਹੈ, ਉਹ ਨਹੀਂ ਹੋਣ ਦੇ। ਉਹ ਜਿਹੜੇ ਵੀਰ ਨੇ ਉਹ ਛੱਡਣਾ ਚਾਹੁੰਦੇ ਨੇ। ਦੇਖੋ, ਕੋਈ ਬੰਦਾ ਠੇਕਾ ਭਰ ਰਿਹਾ ਵਿਚਾਰਾ, ਉਹਨੇ ਤਾਂ ਠੇਕਾ ਆਪਾਂ ਨੂੰ ਓਨੇ ਦਾ ਹੀ ਦੇਣਾ ਜਿੰਨੀ ਜ਼ਮੀਨ ਆ ਉਹਦੇ ਕੋਲ ਵਾਹੀ ਯੋਗ ਕਰਦਾ ਵਾ, ਬੋਲੀ ਤੇ ਜਾਂਦੀ ਹੈ। ਫਿਰ ਉਹ ਹਾਰ ਕੇ ਉਹ ਜੇ ਪੰਜਾਬੀ ਲਫ਼ਜ਼ਾਂ 'ਚ ਕਹਿ ਦਈਏ ਆਪਾਂ, ਬਿਲਕੁਲ ਪੁੱਠਾ ਹੱਥ ਫੇਰ ਦਿੰਦੇ ਆ, ਬੋਲੀ ਕਰਨੀ ਨਹੀਂ ਆਉਂਦੀ, ਉੱਥੇ ਬੋਲੀ ਕਿਵੇਂ ਕਰਨ ਆਉਣ ਦਿੱਤੀ ਜਾਊਗੀ, ਹੈ ਨਾ? ਵੀ ਜਦੋਂ ਉਹਨੂੰ ਤਾਂ ਹੁਣ ਦੋ ਕਨਾਲਾਂ ਤੇ ਜਦੋਂ ਉੱਥੇ ਜਾ ਕੇ ਸੈਕਟਰੀ ਸਾਹਿਬ ਦੇਖਣਗੇ ਤੇ ਉੱਥੇ ਤਾਂ ਪੌਣਾ ਕਿੱਲਾ ਮੈਂਸ਼ਨ ਹੈ ਵੀ ਭਾਈ ਜੀ ਪੌਣਾ ਕਿੱਲਾ ਹੈਗੀ ਆ ਜ਼ਮੀਨ, ਤੇ ਉਹ ਹੁਣ ਹੈ ਉੱਥੇ 2.5 ਤੋਂ 3 ਕਨਾਲਾਂ, ਉਹ ਕਿਵੇਂ ਆਪਾਂ ਨੂੰ ਪੌਣੇ ਕਿੱਲੇ ਦੇ ਪੈਸੇ ਦਊਗਾ? ਤਾਂ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜ਼ਮੀਨ ਹੈ ਜਿਹੜੀ ਹਕੀਕਤ ਦੇ ਵਿੱਚ ਕੁਝ ਹੋਰ ਹੈ ਤੇ ਜਿਹੜੀ ਧਰਾਤਲ ਪੱਧਰ ਹੈ ਜਾਂ ਜਿਹੜੀ ਕਾਗਜ਼ਾਂ ਦੇ ਵਿੱਚ ਆ ਉਹ ਕੁਝ ਹੋਰ ਦਿਖਦੀ ਹੈ।
ਬਿਲਕੁਲ ਇਹੀ ਹੈ ਜਗਮੀਤ ਜੀ ਬਾਈ ਜੀ, ਇਦਾਂ ਹੀ ਹੈ, ਹਾਲਾਤ ਇਦਾਂ ਬਣੇ ਹੋਏ ਆ। ਮੈਂ ਉਹਨਾਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜ਼ਮੀਨ ਨੂੰ ਆ ਜਿਹੜਾ ਨਿਸ਼ਾਨਦੇਹੀ ਕਰਵਾ ਕੇ ਪ੍ਰੋਪਰ ਢੰਗ ਨਾਲ ਉਹ ਪਤਾ ਲੱਗ ਜਾਵੇ ਵੀ ਭਾਈ panchayat ਦੀ ਜ਼ਮੀਨ ਆ ਪਈ ਹੈ ਤੇ ਉਹਨੂੰ ਠੇਕਾ ਆਵੇ, ਤੁਹਾਡੇ ਉੱਪਰ ਹੀ ਖਰਚਾ ਕਰਨਾ ਨਾ, ਆਪਾਂ ਤਾਂ ਤੁਹਾਡੇ ਉੱਪਰ ਹੀ ਖਰਚਾ ਕਰ ਦੇਣਾ। ਦੇਖੋ, ਅਸੀਂ ਨਾ panchayat ਨੇ ਲੈ ਕੇ ਜਾਣਾ, ਪਿਛਲੀਆਂ ਪੰਚਾਇਤਾਂ ਨੇ ਨਹੀਂ ਇਸ ਵੱਲ ਧਿਆਨ ਦਿੱਤਾ ਵਿਚਾਰੀਆਂ ਕਰਨ ਕੀ, ਅਸਲ ਦੇ ਵਿੱਚ ਪਿਛਲੀਆਂ ਪੰਚਾਇਤਾਂ ਨੇ ਧਿਆਨ ਦਿੱਤਾ, ਪਰ ਉਸੇ ਤੱਕ ਹੀ ਉਹ ਜਿਹੜੇ ਛੜਯੰਤਰ ਰਚਨੇ ਦੇ ਨੇ ਲੋਕ, ਇਹ ਬਹੁਤੇ ਲੋਕ ਨਹੀਂ ਹੁੰਦੇ ਜਗਮੀਤ ਭਾਈ ਪਿੰਡਾਂ ਦੇ ਵਿੱਚ, ਜਿਹੜੇ ਸਿਰਫ ਕੱਲੀ ਚੌਧਰ ਦੇ ਭੁੱਖੇ ਹੁੰਦੇ ਆ, ਉਹ ਹੁਣ ਨਿਸ਼ਾਨਦੇਹੀ ਹੋਣੀ ਸੀ। ਉਹਨਾਂ ਬੰਦਿਆਂ ਨੇ ਪਹਿਲਾਂ ਹੀ ਉਹਨਾਂ ਬੰਦਿਆਂ ਨੂੰ ਕਹਿਤਾ ਵੀ ਅਸੀਂ ਯਾਰ ਸਾਡੀ ਕੋਈ ਗੱਲ ਨਹੀਂ, ਸਰਕਾਰ ਦੇ ਵਿੱਚ ਦਾਲ ਗਲਦੀ ਆ ਤੇ ਆਪਾਂ ਨਿਸ਼ਾਨਦੇਹੀ ਰਕਵਾ ਦਾਂਗੇ। ਤੇ ਹੋਇਆ ਵੀ ਜਗਮੀਤ ਜੀ ਉਦਾਂ ਹੀ। ਨਿਸ਼ਾਨਦੇਹੀ ਦੇਖੋ, ਕੋਟਕਪੂਰੇ ਦੇ SDM ਨੇ ਡਿਊਟੀ ਚੇਂਜ ਕਰ ਦਿੱਤੀ। ਨਿਸ਼ਾਨਦੇਹੀ ਉੱਥੇ ਕਿੰਨੇ ਦਿਨਾਂ ਬਾਅਦ ਹੋਈ? ਪਹਿਲਾਂ 24 ਨੂੰ ਸੀ, ਫਿਰ 28 ਨੂੰ ਹੋਣੀ ਸ਼ੁਰੂ ਹੋਈ। ਤੇ ਜੇਕਰ ਸ਼ਹਿ ਸੀ ਤਾਂ ਉੱਥੇ ਆ ਕੇ ਉਹਨਾਂ ਬੰਦਿਆਂ ਨੇ ਅੜਿੱਕਾ ਲਾਇਆ, ਕਹਿੰਦੇ ਵੀ ਅਸੀਂ ਤਾਂ ਹੋਣ ਨਹੀਂ ਦਿੰਦੇ। ਤੇ ਕਾਨਗੋ ਸਾਹਿਬ ਜਿਹੜੇ ਡਿਊਟੀ ਤੇ ਸੀ, ਸਾਰੇ ਡਿਊਟੀ ਮੁਲਾਜ਼ਮ ਸੀ, ਉਹ ਕਹਿੰਦੇ ਵੀ ਲੜਾਈ ਨਾ ਹੋ ਜਾਵੇ ਤੇ ਇਹਨਾਂ ਲੋਕਾਂ ਦਾ ਕੀ, ਇਹਨਾਂ ਲੋਕਾਂ ਨੇ ਤੇ ਕਰਨੀ ਹੈ ਕਿਤੇ, ਆਪਾਂ ਪੁਲਿਸ ਮਦਦ ਲਈ ਲਿਖ ਦਿੰਦੇ ਆ। ਹੁਣ ਪੁਲਿਸ ਮਦਦ ਲਈ 28 ਤਰੀਕ ਤੋਂ ਲਿਖਿਆ ਹੋਇਆ, ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕਦੀ। ਤੁਸੀਂ ਆਪ ਹੀ ਦੇਖ ਲਓ, ਜੇਕਰ ਸਿਆਸੀ ਰੰਗਤ ਨਹੀਂ ਚੜੀ ਹੋਈ, ਸਿਆਸੀ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਹੈਗੀ, ਤਾਂ ਕੀ ਜੇਕਰ ਅਫਸਰਸ਼ਾਹੀ ਇਮਾਨਦਾਰੀ ਹੈ, ਨਿਸ਼ਾਨਦੇਹੀ ਹੋ ਜਾਣੀ ਚਾਹੀਦੀ ਸੀ ਨਾ।
ਸੱਤਾਧਾਰੀ ਪਾਰਟੀ ਦੀ ਜੇਕਰ ਤੁਸੀਂ ਸਿਆਸਤ ਦੀ ਗੱਲ ਕਰਦੇ ਹੋ ਵੀ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ, ਸੱਤਾਧਾਰੀ ਪਾਰਟੀ ਤਾਂ ਬਹੁਤ ਸਾਰੀਆਂ ਪੰਚਾਇਤੀ ਜ਼ਮੀਨਾਂ ਛਡਾ ਛਡਾ ਕੇ ਆਪਦੇ ਬਹੁਤ ਸਾਰੇ ਉਹਨਾਂ ਨੇ ਪਾਈਆਂ ਵੀ ਬਈ ਅਸੀਂ ਇੰਨੀ ਕਿੱਲੇ ਛਡਾ ਲਈ, ਇੰਨੀ ਕਿੱਲੇ ਛਡਾ ਲਈ, ਫਿਰ ਇੱਥੇ ਕੀ ਚੱਕਰ ਹੈ?
ਜੇਕਰ ਗੱਲ ਕੀਤੀ ਜਾਵੇ ਵੀ ਉਹ ਭਾਈ ਪੰਚਾਇਤੀ ਜ਼ਮੀਨਾਂ ਛੁਡਾਉਣ ਦੀ ਗੱਲ ਕਰਦੀ ਹੈ, ਪੰਚਾਇਤੀ ਜ਼ਮੀਨ ਮੇਰੇ ਪਿੰਡ ਦੇ ਵਿੱਚ ਮੈਂ ਤਾਂ ਕਿਲਕਾਰੀਆਂ ਮਾਰਦਾ ਕਿ ਦੇਖੋ ਇਹ ਵੀਡੀਓ ਲੋਕ ਆਵਾਜ਼ ਟੀਵੀ ਚੈਨਲ ਤੇ ਚੱਲੀ, ਮੈਂ ਕਹਿੰਦਾ 12-13 ਚੈਨਲਾਂ ਤੇ ਚੱਲ ਗਈ ਆ। ਕਿ ਸੀਐਮ ਭਗਵੰਤ ਮਾਨ ਨੂੰ ਪਤਾ ਨਹੀਂ ਲੱਗ ਰਿਹਾ ਕਿ ਭਾਈ sarpanch ਆ ਜਿਹੜਾ ਉਹ ਪਹਿਲ ਕਦਮੀ ਕਰ ਰਿਹਾ ਵੀ ਪੰਚਾਇਤਾਂ ਨੂੰ ਪੈਸਾ ਇਨਕਮ ਆਊਗੀ, ਪੰਚਾਇਤਾਂ ਨੂੰ ਇਨਕਮ ਆਊਗੀ ਔਰ ਇਨਕਮ ਦੇ ਨਾਲ ਆ ਜਿਹੜਾ ਉਹ ਪਿੰਡਾਂ ਦਾ ਵਿਕਾਸ ਹੋਊਗਾ। ਬੱਲੇ ਬੱਲੇ ਕਿਹਦੀ ਹੋਊਗੀ? ਇੱਕ ਗੱਲ ਦੱਸੋ ਜਗਮੀਤ ਜੀ, ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੇਕਰ ਆਮ ਆਦਮੀ ਪਾਰਟੀ ਹੁਲਾਰਾ ਲਾ ਦੇਵੇ ਔਰ ਭਰਵਾਂ ਹੰਗਾਰਾ ਦੇ ਦੇਵੇ, ਆਪਣੇ ਪ੍ਰਸ਼ਾਸਨ ਨੂੰ, ਆਪਣੀ ਅਫਸਰਸ਼ਾਹੀ ਨੂੰ ਕਹਿ ਦੇਵੇ, ਤਾਮਜਾਮ ਸਭ ਕੁਝ ਲਾ ਦੇਵੇ ਇੱਥੇ, ਕਿ ਕੀ ਪਿੰਡ ਦਾ ਵਿਕਾਸ ਨਹੀਂ ਹੋਊਗਾ? ਪੰਚਾਇਤੀ ਜ਼ਮੀਨ ਕਿੰਨੀ ਆ, panchayat ਦਾ ਪੈਸਾ ਹੀ ਲੋਕਾਂ ਦੇ ਵਿਕਾਸ ਦੇ ਲਈ ਲਗਾਇਆ ਜਾਵੇ, ਬੱਲੇ ਬੱਲੇ ਤਾਂ ਆਮ ਆਦਮੀ ਪਾਰਟੀ ਦੀ ਹੋਊਗੀ ਨਾ। ਪਰ ਕੁਝ ਕੁ ਲੋਕਾਂ ਦੇ ਧੌਣ 'ਚ ਕਿੱਲਾ ਹੁੰਦਾ। ਮੈਂ ਤੁਹਾਨੂੰ ਦੱਸਿਆ ਕਿ ਇੱਥੇ ਸ਼ਹਿ ਦੇ ਸਿਰ ਤੇ ਹੁੰਦਾ ਹੁੰਦਾ, ਸ਼ਹਿ ਦੇ ਸਿਰ ਤੇ ਸ਼ਹਿ ਕਿਹਦੀ ਹੈ? ਹੁਣ ਇਹ ਵੀ ਤਾਂ ਹੁਣ ਸਾਫ਼ ਐਨੇ ਦਿਨਾਂ ਦਾ ਹੋ ਜਾਣਾ ਚਾਹੀਦਾ ਸੀ ਵੀ ਭਾਈ ਤੁਸੀਂ ਆਹ ਚੀਜ਼ ਕੰਮ ਕਰ ਰਹੇ ਹੋ, ਬਹੁਤ ਵਧੀਆ panchayat ਕੰਮ ਕਰ ਰਹੀ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਵੀ ਹੈ ਨਾ, ਜਿਸ ਦਿਨ ਇਹਨਾਂ ਨੇ ਸਹੁੰ ਚੁੱਕ ਸਮਾਗਮ ਕਰਵਾਇਆ ਤਾਂ ਸਾਨੂੰ ਉੱਥੇ ਬੁਲਾਇਆ ਗਿਆ ਪੰਚਾਇਤਾਂ ਨੂੰ ਤੇ ਕਿਹਾ ਵੀ ਭਾਈ ਤੁਸੀਂ ਚੰਗੇ ਕੰਮ ਕਰੋ, ਅਸੀਂ ਤੁਹਾਡੇ ਨਾਲ ਹਾਂ। ਪਰ ਅੱਜ ਦੇਖੋ ਕਿੰਨੀ ਤਰੀਕ ਹੋ ਗਈ ਹੈ, ਦੁਬਾਰੇ ਵੀ 24 ਤਰੀਕ ਆਉਣ ਵਾਲੀ ਹੈ, 28 ਤਰੀਕ ਆਉਣ ਵਾਲੀ ਹੈ, ਇੱਕ ਮਹੀਨੇ ਦਾ ਸਮਾਂ ਹੀ ਹੋ ਜਾਊਗਾ ਮੇਰੇ ਹਿਸਾਬ ਨਾਲ 24 ਤਰੀਕ ਨੂੰ। ਦਿਨ ਕਿਹੜੇ ਰਹਿ ਗਏ ਆ ਜੀ?
ਇੱਕ ਚੁਣੀ ਹੋਈ panchayat ਆ, ਲੋਕਾਂ ਨੇ ਚੁਣਿਆ ਤੁਹਾਨੂੰ, ਕਿਉਂਕਿ ਜਿਹੜੇ ਕਹਿੰਦੇ ਵੀ ਪਿੰਡ ਦੀ ਸਰਪੰਚੀ ਹੈ ਨਾ ਵੀ ਇਹ ਸਭ ਤੋਂ ਲੋਕਤੰਤਰ ਦਾ ਸਭ ਤੋਂ ਮੁੱਢਲਾ ਥੰਮ ਹੁੰਦਾ ਵੀ ਇੱਥੋਂ ਹੀ ਲੋਕਤੰਤਰ ਅੱਗੇ ਵੱਧਦਾ।
ਚੁਣੇ ਹੋਏ panchayat ਦੀ, ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਜੇਕਰ ਐਸੇ ਤਰੀਕੇ ਨਾਲ ਬਿਊਰੋਕ੍ਰੇਸੀ ਟਾਲਦੀ ਰਹਿੰਦੀ ਹੈ, ਉਹ ਚਾਹੇ ਸੱਤਾ ਧਿਰ ਦੇ ਇਸ਼ਾਰਿਆਂ ਤੇ ਹੋਵੇ, ਚਾਹੇ ਵੈਸੇ ਹੀ ਹੋਵੇ, ਇਹ ਫਿਰ ਕਿਤੇ ਨਾ ਕਿਤੇ ਫਿਰ ਇਹ ਲੋਕਤੰਤਰ ਦਾ ਤਾਂ ਘਾਣ ਹੀ ਹੈ।
ਬਿਲਕੁਲ ਘਾਣ ਆ ਜੀ ਲੋਕਤੰਤਰ ਦਾ। ਦੇਖੋ, ਸਾਡੇ ਹਲਕੇ ਦੇ MLA ਸਤਿਕਾਰਯੋਗ ਨੇ, MLA ਮੋਲਕ ਸਿੰਘ, ਬਹੁਤ ਵਧੀਆ ਹੋਊ ਜੇ ਉਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਸਾਡੇ, ਸਾਨੂੰ ਵੀ ਮਾਣ ਹੋਊਗਾ। ਆਮ ਆਦਮੀ ਪਾਰਟੀ ਦੀ ਸਰਕਾਰ ਆ ਬਾਈ ਜੀ, ਪਿੰਡਾਂ ਦੇ ਵਿਕਾਸ ਦੇ ਲਈ ਜਿਹੜਾ ਵੱਧਦਾ ਕਰਮ ਹੈ, ਜਿਹੜਾ ਆਪਣਾ ਜਿਹੜਾ ਕਰਮ ਹੈ, ਉਹ ਸਾਡੇ ਨਾਲ ਰਲ ਕੇ ਪਿੰਡ ਦੇ ਵਿਕਾਸ ਲਈ ਸਹਿਯੋਗ ਦੇ ਰਹੀ ਹੈ। ਹੁਣ ਤੁਸੀਂ ਇੱਕ ਮਹੀਨਾ ਹੋ ਗਿਆ, ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕੀ, ਕੀ ਭਾਦਾ ਵੀ MLA ਸਾਹਿਬ ਨੂੰ ਪਤਾ ਨਹੀਂ ਲੱਗਿਆ। MLA ਸਾਹਿਬ ਨੂੰ ਸਾਥ ਚਾਹੀਦਾ ਸੀ। ਅਸੀਂ ਵੀ ਕਹਿੰਦੇ ਹਾਂ, ਅਸੀਂ ਹੁਣ ਦਫ਼ਤਰਾਂ ਦੇ ਚੱਕਰ ਲਾਈਏ ਜਾਂ MLA ਸਾਹਿਬ ਦੇ ਦਫ਼ਤਰਾਂ ਦੇ ਚੱਕਰ ਲਾਈਏ? ਹੁਣ ਅਸੀਂ ਨਿਸ਼ਾਨਦੇਹੀ ਵਾਸਤੇ ਚੱਕਰ ਲਗਾਉਂਦੇ ਹਾਂ, ਇੰਨਾ ਟਾਈਮ ਕਿੰਨਾ ਕੁ ਹੁੰਦਾ ਤੁਸੀਂ ਦੱਸੋ? ਪਿੰਡਾਂ ਦੇ ਵਿੱਚ ਮਸਲੇ ਹੀ ਬਹੁਤ ਹੁੰਦੇ ਆ।
MLA ਸਾਹਿਬ ਨੇ ਤਾਂ ਆਪ ਸ਼ੁਰੂ 'ਚ ਜੋ ਸੇਢੇ ਵਾਲੇ ਪਿੰਡ ਦੇ ਵਿੱਚ ਆਪ ਵਾਹ ਕੇ ਜ਼ਮੀਨ ਛਡਾਈ ਸੀ ਉਹਨਾਂ ਨੇ ਤਾਂ।
ਤੇ ਉਦੋਂ ਛੜਾਈ ਸੀ ਤੇ ਹੁਣ ਵੀ ਆ ਜਾਣਾ ਚਾਹੀਦਾ MLA ਨੂੰ। ਮੈਂ ਕਹਿੰਦਾ ਕਿ ਦਫ਼ਤਰ ਉਹਨਾਂ ਦਾ ਕੋਈ ਬਹੁਤੀ ਦੂਰ ਨਹੀਂ, 7 ਕਿਲੋਮੀਟਰ ਹੀ ਦਫ਼ਤਰ ਦੂਰ ਆ ਪਿੰਡ chand bhan ਤੋਂ। ਪਰ ਮੈਂ ਉਹਨਾਂ ਦਾ ਬਹੁਤ ਮੋਸਟ welcome ਕਰੂੰਗਾ ਜੇਕਰ ਉਹ ਆਉਣਗੇ। ਜਿਸ ਦਿਨ ਨਿਸ਼ਾਨਦੇਹੀ ਹੋਈ ਉਸੇ ਦਿਨ ਹੀ ਆ ਜਾਣ ਕਿ ਵੀ ਭਾਈ ਅਸੀਂ ਸਹਿਯੋਗ ਕਰ ਰਹੇ ਹਾਂ, ਹੈ ਨਾ, ਨਿਸ਼ਾਨਦੇਹੀ ਵਾਸਤੇ। ਤੇ ਕਿਉਂਕਿ ਅਸੀਂ ਉਹ ਜਿਹੜੀ ਨਿਸ਼ਾਨਦੇਹੀ ਕਰਵਾ ਰਹੇ ਹਾਂ ਨਾ, ਅਸਲ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਵਿੱਚ ਨਾ ਬਹੁਤੀ ਜ਼ਿਆਦਾ ਜਗ੍ਹਾ ਨਹੀਂ ਚਾਹੀਦੀ। ਐਸਸੀ ਭਾਈਚਾਰੇ ਚੋਂ sarpanch ਬਣਿਆ, ਗਰੀਬ ਭਾਈਚਾਰੇ ਦਾ ਮੁੰਡਾ ਬਣਿਆ sarpanch. ਕਹਿੰਦੇ ਕਿ ਗਰੀਬ ਭਾਈਚਾਰੇ ਦਾ ਕੋਈ ਇਨਸਾਨ ਜਾਂ ਕੋਈ ਪਰਿਵਾਰ 5 ਮਰਲੇ ਜਗ੍ਹਾ ਲੈ ਲਵੇ ਨਾ, ਤੇ ਉਹਦੇ ਤੋਂ ਵਲਗਣ ਨਹੀਂ ਵੱਜਦਾ, ਇੱਕ ਪੀੜ੍ਹੀ ਚਲੀ ਜਾਂਦੀ ਆ ਜਗਮੀਤ ਜੀ। ਤੇ ਇਹ ਤਾਂ ਫਿਰ ਵੀ ਐਨੀ ਜ਼ਮੀਨ ਦਾ ਜਿਹੜਾ ਕਹਿ ਦਈਏ ਕਿ ਬਹੁਤ ਵੱਡਾ ਹੈ ਨਾ ਰਕਬਾ ਨਿਕਲ ਕੇ ਬਾਹਰ ਆਊਗਾ। ਸਾਨੂੰ ਸਰਪੰਚਾਂ ਨੂੰ ਕੁਝ ਨਹੀਂ ਚਾਹੀਦਾ ਜੇਕਰ ਉਹ ਪੈਸਾ ਪਿੰਡਾਂ ਦੇ ਵਿਕਾਸ ਤੇ ਲੱਗੂਗਾ ਜਗਮੀਤ ਜੀ। ਤੇ ਮੈਂ ਚਾਹੁੰਦਾ ਕਿ ਇਹਨਾਂ ਚੋਂ ਜਿਹੜੀ ਸਾਨੂੰ ਚਾਹੀਦੀ ਹੈ ਨਾ, ਮੇਰੇ ਪਿੰਡ ਦੇ ਵਿੱਚ ਗ੍ਰਿਡ ਹੈ ਨਹੀਂ ਜਗਮੀਤ ਜੀ। ਲਾਈਟ ਦੀ ਗੱਲ ਕਰੀਏ ਨਾ, ਹਨੇਰੀ ਪਿੱਛੋਂ ਆਉਂਦੀ ਹੈ ਜਾਂ ਬੰਬੇ ਹੋਣੀ ਆ ਹਨੇਰੀ, ਤੇ ਲਾਈਟ chand bhan ਦੇ ਵਿੱਚੋਂ ਚਲੀ ਜਾਣੀ ਹੈ। ਤੇ ਇਹਦਾ ਫਾਇਦਾ ਸਭ ਤੋਂ ਵੱਧ ਕਿਸਾਨ ਮੇਰੇ ਵੀਰਾਂ ਨੂੰ ਹੋਊਗਾ, ਕਿਉਂਕਿ ਜਦੋਂ sarpanch ਬਣ ਜਾਂਦਾ ਨਾ ਕੋਈ ਵੀ ਇਨਸਾਨ, ਤਾਂ ਉਹਦਾ ਜਿਹੜਾ ਪਿੰਡ ਹੁੰਦਾ ਨਾ ਉਹ ਇੱਕ ਪਰਿਵਾਰ ਹੁੰਦਾ। ਤੇ ਸਮਝ ਲਓ ਜੇ ਪਿੰਡ ਦੇ ਵਿੱਚੋਂ ਲਾਈਟ ਚਲੀ ਗਈ ਤਾਂ ਉਹਦੇ ਘਰ ਦੇ ਵਿੱਚੋਂ ਲਾਈਟ ਚਲੀ ਗਈ, ਚਾਹੇ ਉਹਦੇ ਇਨਵਰਟਰ ਲੱਗਿਆ, ਚਾਹੇ ਉਹਦੇ ਜਨਰੇਟਰ ਆ। ਪਰ ਅਸੀਂ ਤਾਂ ਐਸਸੀ ਪਰਿਵਾਰਾਂ ਚੋਂ ਆ, ਚਾਹੇ ਅੱਜ ਕੱਲ੍ਹ ਇਨਵਰਟਰ ਸਭ ਦੇ ਹੀ ਹੋਣਗੇ, ਪਰ ਮੈਂ ਚਾਹੁੰਦਾ ਕਿ ਉੱਥੇ ਕਿਸਾਨ ਵੀ ਬਹੁਤ ਤੰਗ ਪਰੇਸ਼ਾਨ ਹੁੰਦੇ ਆ ਵਿਚਾਰੇ, ਜਦੋਂ ਬਿਜਲੀ ਨਹੀਂ ਹੁੰਦੀ ਤੇ ਖੇਤਾਂ ਨੂੰ ਪਾਣੀ ਲਾਉਣਾ ਹੁੰਦਾ। ਸਾਡੇ ਗ੍ਰਿਡ ਆ ਜਿਹੜਾ 2 ਤੋਂ 3 ਵਾਰੀ ਵਾਪਸ ਚਲਾ ਗਿਆ, ਪਰ ਉਸ ਗ੍ਰਿਡ ਲਈ ਜਗ੍ਹਾ ਚਾਹੀਦੀ ਆ। ਤਾਂ ਜੇਕਰ ਗੱਲ ਕੀਤੀ ਜਾਵੇ, ਸਾਡੇ ਪਿੰਡ ਦੇ ਵਿੱਚ ਜਿੰਮ ਨਹੀਂ ਹੈਗੀ। ਜਿੰਮ ਲਾਉਣ ਵਾਸਤੇ ਮੇਰੇ ਪਿੰਡ ਦੇ ਨੌਜਵਾਨ ਆ ਜਿਹੜੇ, ਉਹ ਜੈਤੋ ਮੰਡੀ ਜਾਂਦੇ ਆ ਜਾਂ ਜਾਂਦੇ ਆ ਗੋਨਿਆਣਾ ਮੰਡੀ ਦੇ ਵਿੱਚ। ਤਾਂ ਸੁਬਾਹ ਜਾਂਦੇ ਆ ਜਾਂ ਸ਼ਾਮ ਨੂੰ ਜਾਂਦੇ ਆ।
ਜਦੋਂ ਬੱਚੇ ਜਾਂਦੇ ਆ ਸੁਬਾਹ, ਤਾਂ ਉਦੋਂ ਨੇ ਜਾਣੇ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਵੇ, ਦੁਰਘਟਨਾ ਹੋ ਜਾਵੇ, ਹੈ ਨਾ? ਤਾਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਸਾਡੀ ਨੌਜਵਾਨੀ ਨਸ਼ਿਆਂ ਨੂੰ ਵੀ ਜਿਹੜਾ ਕੱਟ ਕਰੇ, ਨਸ਼ਿਆਂ ਦੇ ਰਾਹ ਤੇ ਚੱਲੀ ਹੋਈ ਹੈ ਜਿਹੜੀ, ਉਸ ਨੂੰ ਸਭ ਨੂੰ ਪਿੱਛੇ ਕਰਨ ਦੇ ਲਈ ਮੇਰੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਣਾ, ਅਸੀਂ ਮਤਾ ਵੀ ਪਾ ਦਿੱਤਾ ਕਿ ਚੰਗਾ ਜਿਮ ਹੋਵੇ। ਜਿਮ ਆਉਣ ਵਾਲਾ ਜਿਹੜਾ, ਮੈਂ ਇੱਕ ਲੋਕ ਸੋਚਦੇ ਆ ਪਾਸਟ, ਫਿਊਚਰ, ਅੱਜ ਪ੍ਰੈਜ਼ੈਂਟ ਚੱਲ ਰਿਹਾ ਨਾ ਜਿਹੜਾ, ਇਹਦੇ ਵਾਸਤੇ ਨਸ਼ੇ ਬਹੁਤ ਚੱਲ ਰਹੇ ਆ। ਇਸ ਚੀਜ਼ ਨੂੰ ਰੋਕਣ ਦੇ ਲਈ ਜਿਮ ਬਹੁਤ ਵੱਡਾ, ਜਿਮ ਦੇ ਲਈ ਬਹੁਤ ਵੱਡਾ ਕੋਈ ਜਗ੍ਹਾ ਨਹੀਂ ਚਾਹੀਦੀ। ਜਿਮ ਚਾਹੇ ਜਿਮ ਦੇ ਲਈ 2 ਹਾਲ ਚਾਹੀਦੇ ਆ, ਇੱਕ ਲੇਡੀਜ਼ ਵੀ ਅਸੀਂ ਜਿਮ ਲੈ ਕੇ ਆਉਣੀ ਆ, ਪਰ ਉਹ ਘੱਟੋ ਘੱਟ 2 ਕਿੱਲਿਆਂ 'ਚ ਹੋਵੇ, ਪਾਰਕ ਬਣੀ ਹੋਵੇ ਉੱਥੇ। ਪਾਰਕ ਤਾਂ ਕਰਕੇ ਚਾਹੀਦੀ ਆ, ਮੈਂ ਚਾਹੁੰਦਾ ਕਿ ਦੇਖੋ ਸ਼ਹਿਰਾਂ ਦੇ ਵਿੱਚ ਵੀ ਨੇੜੇ ਨੇੜੇ ਪਿੰਡਾਂ ਦੇ ਆਉਂਦੇ ਆ ਲੋਕ, ਮੈਂ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਆਉਣ ਲੋਕ, ਕਿਉਂਕਿ ਸ਼ਹਿਰਾਂ ਦੇ ਵਿੱਚ ਜਗ੍ਹਾ ਵੀ ਨਹੀਂ ਹੁੰਦੀ, ਉਹਨਾਂ ਨੂੰ ਗੱਡੀ ਰੋਕਣ ਦੇ ਵਿੱਚ ਵੀ ਦਿੱਕਤ ਨਾ ਆਵੇ ਔਰ ਇਨਕਮ ਵੀ ਹੋਵੇ ਮੇਰੇ ਪਿੰਡ ਨੂੰ। ਦੇਖੋ ਉੱਥੇ ਮੈਂ ਚਾਹੁੰਦਾ ਕਿ ਸਿਕਿਉਰਿਟੀ ਗਾਰਡ ਲੱਗੇ, 2 ਸਿਕਿਉਰਿਟੀ ਗਾਰਡਾਂ ਨੂੰ ਵਧੀਆ ਨੌਕਰੀ ਮਿਲੂਗੀ, ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਫਿਰ ਉੱਥੇ ਜਿਹੜਾ ਪੈਸਾ ਅਸੀਂ ਲੋਕਾਂ ਤੋਂ ਲਵਾਂਗੇ, ਉਹਨਾਂ ਦੇ ਨਾਲੋਂ ਅਸੀਂ ਅੱਧੇ ਪੈਸੇ 'ਚ ਉਹਨਾਂ ਨੂੰ ਜਿੰਮ ਜਿਹੜੀ ਵਧੀਆ ਸਹੂਲਤਾਂ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਜਿੰਮ ਦੇ ਵਿੱਚ, ਕਿ ਫਿਰ ਉਹਦੇ ਤੋਂ ਵੀ ਸਾਨੂੰ ਇਨਕਮ ਹੋਊਗੀ। ਇਨਕਮ ਸਾਡੀ panchayat ਚਲੀ ਜਾਂਦੀ ਹੈ ਤਾਂ ਅਗਲੀ panchayat ਨੂੰ ਵੀ ਹੋਊਗੀ ਨਾ ਹੋਊਗੀ, ਕਿਉਂਕਿ ਉਹ ਅਸੀਂ ਤਾਂ ਇੱਥੇ ਬੈਠ ਨਹੀਂ ਰਹਿਣਾ। ਔਰ ਮੈਂ ਜਿਹੜਾ sarpanch ਬਣਨ ਦੇ ਲਈ ਨਹੀਂ ਅਸੀਂ ਖੜੇ ਹੋਏ ਕਿ ਇਲੈਕਸ਼ਨ ਲੜਿਆ ਜਾਂ sarpanch ਬਣੇ, ਅਸੀਂ ਸਿਰਫ ਲੋਕਾਂ ਦਾ ਪਿਆਰ ਔਰ ਪਰਮਾਤਮਾ ਨੇ ਜੋ ਸੇਵਾ ਕਰਨ ਦਾ ਮੌਕਾ ਦਿੱਤਾ, ਮੈਂ ਚਾਹੁੰਦਾ ਕਿ ਪਰਮਾਤਮਾ ਸਾਨੂੰ ਅੱਗੇ ਬੁੱਧੀ ਬਖਸ਼ੇ। ਔਰ ਮੈਂ ਮੇਰੇ ਭੈਣ ਭਰਾਵਾਂ ਨੂੰ ਵੀ ਕਹਿਣਾ ਕਿ ਅਰਦਾਸ ਕਰਿਆ ਕਰੋ ਰੱਬ ਅੱਗੇ ਕਿ ਅਸੀਂ ਸਾਡੀਆਂ ਜਿਹੜੀਆਂ ਨਸਲਾਂ ਨੇ ਉਹਦੇ ਬਾਰੇ ਕੁਝ ਚੰਗਾ ਕਰ ਲਈਏ। ਜਿੰਮ ਦੀ ਗੱਲ ਹੋ ਗਈ, ਫਿਰ ਮੇਰੇ ਪਿੰਡ ਦੇ ਵਿੱਚ ਸਟੇਡੀਅਮ ਹੈ ਨਹੀਂ, ਉਹਦੇ ਵਾਸਤੇ ਵੀ 2 ਕਿੱਲੇ ਜਗ੍ਹਾ ਚਾਹੀਦੀ ਹੈ। ਹੁਣ ਕੁਝ ਕੁ ਲੋਕਾਂ ਨੇ ਇਹ ਵੀ ਅਫਵਾਹ ਉਡਾ ਦਿੱਤੀ ਹੈ ਜੀ, ਦੇਖੋ ਜੀ ਇੱਧਰਲੇ ਪਾਸੇ ਆਹ ਜ਼ਮੀਨ ਪਈ ਆ, ਕੋਈ ਆਹ ਪੱਤੀ ਵਾਲਾ ਕਹਿੰਦਾ ਆਹ ਜ਼ਮੀਨ ਪਈ ਆ ਜੀ, ਆਹ ਨਾ ਛਡਵਾ ਲਈ ਜਾਵੇ। ਕੁਲਦੀਪ ਨੇ ਆਪਣੇ ਘਰੇ ਲੈ ਕੇ ਜਾਣੀ ਆ ਜ਼ਮੀਨ ਛਡਵਾ ਕੇ ਸੀ, ਉੱਥੇ ਤਾਂ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੇ ਸਭ ਕੁਝ, ਜੇਕਰ ਜਿੰਮ ਆ ਤਾਂ ਵੀ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੇ ਵਰਤਣੀ, ਜੇਕਰ ਸਟੇਡੀਅਮ ਆ ਤਾਂ ਵੀ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੇ ਵਰਤਣਾ, ਜੇਕਰ ਗ੍ਰਿਡ ਆਊਗਾ ਤਾਂ ਉਹ ਵੀ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਜਾਊਗਾ। sarpanch ਨੇ ਕੁਝ ਆਪਦੇ ਘਰੇ ਲੈ ਕੇ ਜਾਣਾ ਜੀ ਇਹਦੇ 'ਚ। ਇਸੇ ਕਰਕੇ ਪਿਛਲੀਆਂ ਪੰਚਾਇਤਾਂ ਜਿਹੜੀਆਂ ਕਹਿ ਦਿੰਦੀਆਂ ਸੀ ਵੀ ਚਲੋ ਕੋਈ ਨਹੀਂ ਭਾਈ sarpanch ਹੀ ਆ, 5 ਸਾਲ ਕਰ ਲਾਂਗੇ, ਫਿਰ ਇਸੇ ਕਰਕੇ ਚੁੱਪ ਕਰਕੇ ਕੰਮ ਕਰਦੇ ਆ ਨਾ ਉਹ ਲੋਕ। ਜਦੋਂ ਇਹੋ ਜਿਹੇ ਲੋਕ ਸ਼ਰਾਰਤੀ ਅਨਸਰ ਵਿੱਚ ਆ ਜਾਂਦੇ ਆ, ਅੜਿੱਕਾ ਲਾ ਦਿੰਦੇ ਆ, ਫਿਰ ਅਗਲਾ ਕਹਿੰਦਾ ਆਪਾਂ ਕੀ ਲੈਣਾ ਜੀ। ਜਦੋਂ ਅੜਿੱਕੇ ਵਾਲਿਆਂ ਨੂੰ ਆਪਦੀ ਚੌਧਰ ਖੱਟ ਲੈਂਦੋ, ਪਰ ਉਹਨਾਂ ਦੇ ਪੱਲੇ ਸਿਵਾਏ ਬਦਨਾਮੀ ਤੋਂ ਹੋਰ ਕੁਝ ਨਹੀਂ ਹੁੰਦਾ। ਪਤਾ ਲੋਕਾਂ ਨੂੰ ਜ਼ਰੂਰ ਲੱਗ ਜਾਂਦਾ ਵੀ ਕਿਹੜੇ ਕਿਹੜੇ ਲੋਕ ਆ, ਇਸੇ ਕਰਕੇ ਉਹਨਾਂ ਲੋਕਾਂ ਦਾ ਪਤਾ ਲੱਗਿਆ ਜ਼ਰੂਰ ਖੜਾ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿਉਂ ਲੋਕਾਂ ਦੇ, ਮੇਰੇ ਪਿੰਡ ਦੇ ਬੱਚਿਆਂ ਦਾ ਕਿਉਂ ਭਵਿੱਖ ਤੁਸੀਂ ਖਰਾਬ ਕਰ ਰਹੇ ਹੋ?
ਤੁਸੀਂ ਇਨਕਮ ਦੀ ਗੱਲ ਕਰਦੇ ਹੋ ਵੀ ਇਨਕਮ ਵੱਧ ਜੂਗੀ, ਇਨਕਮ ਵੀ ਹੋਣ ਲੱਗ ਜੂਗੀ, ਪਰ ਜੇਕਰ ਹੋਣੀ ਠੇਕਾ ਤਾਂ ਆਉਂਦਾ ਹੀ ਹੋਣਾ, ਉਹਦੇ ਤੋਂ ਵੀ ਤਾਂ ਇਨਕਮ ਆ ਰਹੀ ਹੈ, ਫਿਰ ਤੁਸੀਂ ਉਸ ਇਨਕਮ ਨੂੰ ਛੇੜ ਕੇ ਨਵੀਂ ਇਨਕਮ ਦਾ ਕਿਉਂ ਸੋਚ ਰਹੇ ਹੋ?
ਨਹੀਂ, ਉੱਥੇ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਪੌਣਾ ਕਿੱਲਾ ਖੇਤ ਦਾ ਹੋਊਗਾ ਤੇ 2.5 ਕਨਾਲਾਂ ਨੇ, ਉਹ ਠੇਕਾ ਕਿਵੇਂ ਦੇਊਗਾ? ਉਹਨਾਂ ਨੇ ਤਾਂ ਬਿਲਕੁਲ ਉਹਨੂੰ ਜ਼ਬਤ ਹੀ ਕਰ ਦਿੱਤਾ, ਠੇਕਾ ਦੇਣੋਂ ਵੀ ਬੰਦ ਕਰ ਦਿੱਤਾ। ਉੱਥੇ ਪਿਛਲੀਆਂ ਪੰਚਾਇਤਾਂ ਨੇ ਕੇਸ ਫਾਈਲ ਕਰ ਦਿੱਤੇ। ਕੇਸ ਫਾਈਲ ਤੋਂ ਬਾਅਦ ਹੁੰਦਾ ਕੀ ਆ, ਉਹ ਠੇਕਾ ਦੇਣਾ ਵੀ ਬੰਦ ਹੋ ਜਾਂਦਾ ਔਰ ਉਹ ਦੇ ਕੇ 500 ਵਕੀਲ ਨੂੰ ਤੇ ਉਹ ਭਾਈ ਉੱਥੇ ਤਰੀਕ ਭੁਗਤ ਆਉਂਦੇ ਆ, ਕੱਖ ਹੁੰਦਾ ਨਹੀਂ, ਠੇਕਾ ਵੀ ਬੰਦ ਹੋਇਆ ਪਿਆ, ਸਭ ਕੁਝ ਬੰਦ ਆ ਜੀ। ਹੁਣ ਕਿਹੜਾ ਠੇਕਾ ਦੇ ਰਿਹਾ ਜੀ ਉੱਥੇ?
ਨਹੀਂ, ਹੁਣ ਕੋਈ ਇਨਕਮ ਨਹੀਂ।
ਇਨਕਮ ਜੇਕਰ ਗੱਲ ਕੀਤੀ ਜਾਵੇ ਵਿੱਚੋਂ ਛੋਟੀ ਮੋਟੀ ਹੈ, ਕੀ ਕਹਿਣਾ, ਵੱਧ ਤੋਂ ਵੱਧ 12-13 ਕਿੱਲਿਆਂ ਦੀ ਇਨਕਮ ਆ ਗਈ ਹੋਣੀ ਆ, ਇੰਨੀ ਕੁ ਆਈ ਹੈ। ਬਾਕੀ ਤਾਂ ਸਾਰੇ ਮੈਂ ਕਹਿੰਦਾ ਕਿ ਸਭ ਪੱਤਾ ਸਾਫ਼ ਹੋਇਆ ਪਿਆ ਜੀ। ਕੇਸ ਫਾਈਲ ਕੀਤਾ ਹੋਇਆ, ਡੱਕਾ ਇਨਕਮ ਨਹੀਂ, ਜਿਹਦੇ ਤੇ ਕੇਸ ਚੱਲ ਪਿਆ ਉਹ ਠੇਕਾ ਦੇਣੋਂ ਹਟ ਜਾਂਦਾ ਸੀ, ਉਹ ਕਾਬਜ਼ ਰਹਿੰਦਾ ਉਹਦੇ ਤੇ, ਤੇ ਉਹ ਲੁਕਣ ਮਚਾਈ ਵਾਲਾ ਖੇਡ ਖੇਡੀ ਜਾਂਦੀ ਹੈ। ਇਹ ਹਾਲਾਤ ਨੇ ਪਿੰਡ ਦੇ, ਹਾਲਾਤ ਇਸ ਤੱਕ ਬੱਤਰ ਕੀਤੇ ਹੋਏ ਨੇ ਹਾਲੇ ਤੱਕ। ਜੇਕਰ ਗੱਲ ਕੀਤੀ ਜਾਵੇ ਅੱਗੇ ਦੀ ਵੀ, ਉਹਦੇ ਵਾਸਤੇ ਪੁਲਿਸ ਮਦਦ ਵਾਸਤੇ ਹਜੇ ਤੱਕ ਕੋਈ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਆਈ ਵੀ ਭਾਈ ਇੰਨੀ ਤਰੀਕ ਨੂੰ ਨਿਸ਼ਾਨਦੇਹੀ ਕਰਾਂਗੇ, ਹਾਲੇ ਤੱਕ ਕੋਈ ਨਹੀਂ ਆਈ। ਜੇਕਰ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜ਼ਰੂਰ ਤੁਸੀਂ ਸਾਡੀ panchayat ਨਾਲ ਜ਼ਰੂਰ ਸਹਿਯੋਗ ਕਰੋ, ਤੁਸੀਂ ਖੁਦ ਆਓ ਜਿਸ ਦਿਨ ਨਿਸ਼ਾਨਦੇਹੀ ਹੋਵੇ। ਡੀਡੀਪੀਓ ਨੂੰ ਕਹੋ ਕਿ ਵੀ panchayat ਦੀ ਜਗ੍ਹਾ ਤੁਸੀਂ panchayat ਦੇ ਨਾਮ ਕਿਉਂ ਨਹੀਂ ਕਰਦੇ, ਤੇ panchayat ਦੇ ਨਾਮ ਕਰਕੇ ਤੇ panchayat ਠੇਕਾ ਲਵੇ ਤੇ ਪਿੰਡ ਦਾ ਵਿਕਾਸ ਹੋ ਜਾਵੇ। ਮੈਂ ਕਹਿੰਦਾ ਐਮਐਲਏ ਦੀ ਬੱਲੇ ਬੱਲੇ ਹੋ ਜਾਊਗੀ। ਹੁਣ ਤਾਂ ਐਮਐਲਏ ਨੂੰ ਕੱਲੀ ਫੋਕੀ ਵਾਹ ਵਾਹ ਖੱਟਣ ਦੀ ਲੋੜ ਆ, ਨਾਲ ਆ ਕੇ ਫੋਟੋ ਖਿਚਾ ਜਾਵੇ, ਨਾਮ ਹੋ ਜਾਣਾ। ਸੀਐਮ ਭਗਵੰਤ ਮਾਨ ਕੋਲ ਗੱਲ ਪਹੁੰਚ ਜੂਗੀ ਐਮਐਲਏ ਸਾਹਿਬ ਦੀ ਕਿ ਵੀ ਐਮਐਲਏ ਸਾਹਿਬ ਨੇ ਜਿਹੜਾ ਬਹੁਤ ਵਧੀਆ ਕੰਮ ਕਰ ਦਿੱਤਾ, ਤੇ ਅਸੀਂ ਵੀ ਪਿੰਡ ਦੇ ਲੋਕਾਂ ਨੂੰ ਕਹਿ ਦਾਂਗੇ ਬਹੁਤ ਵਧੀਆ ਭਾਈ ਐਮਐਲਏ ਸਾਹਿਬ ਤਾਂ ਸਾਡੇ ਨਾਲ ਆ ਕੇ ਖੜ ਗਿਆ, ਤੇ ਅਸੀਂ ਵੀ ਕਹਿ ਦਾਂਗੇ ਬੱਲੇ ਬੱਲੇ ਕਰਾ ਦਿੱਤੀ ਹੈ ਜੀ ਐਮਐਲਏ ਸਾਹਿਬ ਨੇ। ਐਮਐਲਏ ਸਾਹਿਬ ਨੂੰ ਜ਼ਰੂਰ ਆਉਣਾ ਚਾਹੀਦਾ ਸਾਡੇ ਕੋਲ, ਮੈਂ ਕਹਿੰਦਾ ਇਸ ਕੰਮ ਦੇ ਵਿੱਚ ਸਹਿਯੋਗ ਜ਼ਰੂਰ ਦੇਣਾ ਚਾਹੀਦਾ ਸੀ।
sarpanch ਸਾਹਿਬ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਸੀਂ ਵੀ ਆਪਣਾ ਸਮਾਂ ਕੱਢ ਕੇ ਆਏ ਹੋ, ਬਹੁਤ ਬਹੁਤ ਧੰਨਵਾਦ। ਤੁਹਾਡੇ ਜਿਹੜੇ ਦਰਸ਼ਕ ਨੇ ਦੇਖ ਰਹੇ ਨੇ, ਉਹਨਾਂ ਨੂੰ ਦੇਖਣ ਵਾਲਿਆਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਪਿੰਡ ਦੇ ਲੋਕਾਂ ਦਾ ਬਹੁਤ ਸਾਰਾ ਸਹਿਯੋਗ ਮਿਲ ਰਿਹਾ, ਬਹੁਤ ਵਧੀਆ ਲੋਕ ਕਹਿ ਰਹੇ ਆ ਤੇ ਸ਼ਲਾਘਾਯੋਗ ਕਦਮ ਵੀ ਕਹਿ ਰਹੇ ਆ। ਪਿੰਡ ਦੇ ਲੋਕਾਂ ਨੇ ਇਸੇ ਕਰਕੇ ਹੀ sarpanch ਬਣਾਇਆ ਵੀ ਕੁਝ ਗੱਲ ਕਰੂਗਾ ਸਾਡੇ ਪ੍ਰਤੀ, ਸਾਡੇ ਹੱਕਾਂ ਦੀ ਗੱਲ ਕਰਦਾ, ਪਹਿਲਾਂ ਵੀ ਕਰਦੇ ਹਾਂ ਆਪਾਂ। ਪਰ ਜੇਕਰ ਗੱਲ ਕੀਤੀ ਜਾਵੇ ਨਾ ਸੋਚ ਜਿਹੜੇ ਉਹ ਮੈਂ ਪਹਿਲਾਂ ਫੇਰ ਕਹਿ ਕੇ ਹਟਿਆ ਵੀ ਵਿੱਚ ਦੋ ਚਾਰ ਹੁੰਦੇ ਆ, ਦੋ ਚਾਰ ਹੈਗੇ ਆ, ਉਹ ਉਹਨਾਂ ਨੇ ਸੋਚ ਨਾ ਫੇਰ ਜਿਵੇਂ ਲੋਕਾਂ ਦਾ ਹੁੰਗਾਰਾ ਸੀ ਪਹਿਲਾਂ ਵੀ ਉਸੇ ਤਰ੍ਹਾਂ ਹੁੰਗਾਰਾ ਮਿਲ ਰਿਹਾ। ਪਰ ਉਹ ਜਿਹੜੇ ਗਲੀਆਂ ਨਾਲੀਆਂ ਤੇ ਉਹਨਾਂ ਨੇ ਗਲੀਆਂ ਨਾਲੀਆਂ ਦਾ ਜਿਹੜਾ ਪਾੜਾ ਨਾ ਉਹ ਫੇਰ ਸ਼ੁਰੂ ਕਰ ਦਿੱਤਾ। ਤੁਸੀਂ ਦੇਖੀ ਹੋਣੀ ਆ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਆਪਣੀ, ਉਹ ਪਾਣੀ ਦੀ ਜਿਹੜੀ ਸਮੱਸਿਆ ਨਾਲੀਆਂ ਦੀ, ਹਾਂਜੀ, ਤੁਹਾਡੇ ਚੈਨਲ ਵੱਲੋਂ ਵੀ ਕਵਰ ਕੀਤੀ ਗਈ ਹੈ।
ਪਾਸੇ ਕਰਕੇ ਗਏ ਸੀ ਉਹ।
ਤੇ ਇਹ ਨਾ ਸਿਰਫ ਉਹਨਾਂ ਵੱਲੋਂ ਇਸ਼ੂ ਕ੍ਰੀਏਟ ਕੀਤੇ ਗਏ ਆ, ਇਹ ਹੈ ਨਹੀਂ ਅਸਲ ਦੇ ਵਿੱਚ ਪਾਣੀ ਦੀ ਸਮੱਸਿਆ, ਉਹਨਾਂ ਵੱਲੋਂ ਇਹ ਇਸ਼ੂ ਕ੍ਰੀਏਟ ਕੀਤੇ ਗਏ ਆ। ਤੁਸੀਂ ਦੇਖੋਗੇ ਕਿ ਹੋਰ ਪਾਸੇ ਹੈਗਾ, ਮੈਨੂੰ ਲੱਗ ਰਿਹਾ ਉਹਨਾਂ ਬੰਦਿਆਂ ਦੀ ਸਾਰੀ ਚਾਲ ਆ ਵੀ ਇਹ ਪਾਣੀ ਆ ਜਿਹੜਾ ਖੜਾਇਆ ਜਾਵੇ, ਲੋਕਾਂ ਦੀ ਸੋਚ ਫੇਰ ਗਲੀਆਂ ਨਾਲੀਆਂ ਤੱਕ ਸੀਮਤ ਕਰ ਦਿੱਤੀ ਜਾਵੇ। ਪਰ ਲੋਕ ਆ ਜਿਹੜੇ ਉਹ ਇਹਨਾਂ ਦੇ ਪਿੱਛੇ ਲੱਗਣ ਵਾਲੇ ਨਹੀਂ। ਹੁਣ ਬਲਾਕ ਸੰਮਤੀ ਦੀਆਂ ਵੋਟਾਂ ਆ ਰਹੀਆਂ ਨੇ, ਉਹਨਾਂ ਨੂੰ ਲੋਕਾਂ ਨੂੰ ਪਤਾ ਹੈਗਾ। ਜੇਕਰ ਮੈਨੂੰ ਦੱਸਣਾ ਪਿਆ ਨਾ, ਜਾ ਕੇ ਦੱਸੂਗਾ ਜ਼ਰੂਰ, ਉਹਨਾਂ ਲੋਕਾਂ ਦਾ ਪਰਦਾਫਾਸ਼ ਕਰਨਾ ਜਗਮੀਤ ਮੈਂ ਹੁਣ, ਜਿਹੜਾ ਮਤਲਬ ਕਿ ਪਹਿਲਾਂ ਰਹਿ ਗਿਆ ਸੀ। ਅਸਲ ਦੇ ਵਿੱਚ ਲੋਕਾਂ ਨੂੰ ਸ਼ੀਸ਼ਾ ਨਹੀਂ ਦਿਖ ਰਿਹਾ ਸੀ, ਹੁਣ ਕੁਲਦੀਪ ਨੂੰ ਲੋਕਾਂ ਨੇ ਚੁਣਿਆ ਨਾ, ਪਤਾ ਲੱਗ ਜਾਣਾ। ਹੁਣ ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦਾ ਫਿਰ ਦੁਬਾਰਾ ਇਸ ਗੱਲ ਦੇ ਵਿੱਚ ਕਿ ਪਿੰਡ ਦਾ ਵਿਕਾਸ ਹੋ ਲੈਣ ਦਿਓ, ਲੋਕਾਂ ਦੀ ਗਲੀਆਂ ਨਾਲੀਆਂ ਤੋਂ ਸੋਚ ਪਾਸੇ ਹਟ ਜਾਣ ਦਿਓ ਔਰ ਸਾਡੀ ਨੌਜਵਾਨੀ ਬਚਾਉਣ ਦੇ ਲਈ ਜਿਹੜੇ ਅਸੀਂ ਉਪਰਾਲੇ ਕਰਦੇ ਹਾਂ ਉਸ ਵੱਲ ਪ੍ਰੇਰਿਤ ਕਰ ਦਿਓ, ਕਿਉਂਕਿ ਉਹਨਾਂ ਲੋਕਾਂ ਨੇ ਨਾ ਆਪਦੇ ਬੱਚੇ ਆ ਜਿਹੜੇ ਉਹ ਤਾਂ ਜਾਂ ਤਾਂ ਬਾਹਰ ਭੇਜੇ ਹੋਏ ਆ ਜਾਂ ਆਪਦੇ ਚੰਗੇ ਬਿਜ਼ਨਸ ਆ, ਪਰ ਉਹ ਲੋਕ ਨੇ ਜਿਹੜੇ ਉਹਨਾਂ ਨੇ ਇੱਕ ਨਹੀਂ ਪਿੰਡ 'ਚ ਸਮੱਸਿਆ ਪੈਦਾ ਕੀਤੀ, ਦੋ ਕਰ ਦਿੱਤੀ, ਤਿੰਨ ਕਰ ਦਿੱਤੀ ਆ ਉਹਨਾਂ ਲੋਕਾਂ ਨੇ, ਦੋ ਤਿੰਨ ਚਕਚੂੰਦਰਾਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ ਹੋਈਆਂ ਨੇ। ਇਹ ਚੀਜ਼ਾਂ ਜਿਹੜੀਆਂ ਨਾਲੀਆਂ ਤੱਕ ਉਹ ਸੀਮਤ ਰੱਖਣਾ ਚਾਹੁੰਦੇ ਆ, ਪਰ ਲੋਕ ਹੁਣ ਨਾਲੀਆਂ ਤੱਕ ਸੀਮਤ ਨਹੀਂ ਰਹਿਣਗੇ, ਕਿਉਂਕਿ ਲੋਕ ਅੱਗੇ ਵਧਣਾ ਸਿੱਖ ਚੁੱਕੇ ਆ, ਲੋਕਾਂ ਨੂੰ ਸਹੀ ਗਲਤ ਦੀ ਪਹਿਚਾਣ ਆ ਗਈ ਆ, ਲੋਕ ਹੁਣ ਸਹੀ ਗਲਤ ਨੂੰ ਜਾਣਦੇ ਆ ਔਰ ਇਹ ਤਰੀਕੇ ਨਾਲ ਜਿਹੜਾ ਉਹਨਾਂ ਦਾ ਢੰਗ ਆ ਉਹ ਬਦਲ ਲੈਣ, ਜਾਂ ਤਾਂ ਬਦਲ ਲੈਣਗੇ ਤਾਂ ਚੰਗੇ ਰਹਿਣਗੇ, ਨਹੀਂ ਅੱਗੇ ਵੀ panchayat ਮੈਂਬਰ ਜਿੱਤੇ ਨਹੀਂ ਤੇ panchayat ਮੈਂਬਰ ਗਾਂਹ ਤੋਂ ਕੀ ਹੁਣ ਲੋਕਾਂ ਨੇ ਵਰਕਾ ਹੀ ਪਾੜ ਦੇਣਾ ਕਿ ਉੱਠਣ ਦਾ ਜਿਹੜਾ ਉਹਨਾਂ ਦਾ ਨਾਮ ਆ ਉਹ ਵੀ ਬੰਦ ਕਰ ਦੇਣਾ ਲੈਣਾ, ਕਿ ਉਹ ਲੋਕਾਂ 'ਚ ਜਾਣਗੇ, ਲੋਕ ਉਹਨਾਂ ਦੇ ਮੂੰਹ ਤੇ ਗੱਲ ਮਾਰਿਆ ਕਰਨਗੇ। ਕਿਉਂਕਿ ਲੋਕ ਨਾ ਹੁਣ ਪਹਿਲਾਂ ਪਰਦੇ 'ਚ ਕਰਦੇ ਸੀ, ਹੁਣ ਸ਼ਰੇਆਮ ਕਰਨ ਲੱਗ ਗਏ ਆ ਜਗਮੀਤ ਜੀ। ਹੁਣ ਸਰਪੰਚੀ ਵਾਲੀ ਗੱਲ ਨਾ ਪਿੰਡ, ਪਹਿਲਾਂ ਇਹ ਗੱਲਾਂ ਨਾ ਲੋਕ MLA ਨੂੰ ਕਰਿਆ ਕਰਦੇ ਸੀ ਜਦੋਂ ਆਉਂਦੇ ਸੀ, ਸਰਪੰਚਾਂ ਤੱਕ ਸੀਮਿਤ, ਹੁਣ ਸਰਪੰਚੀ ਤੋਂ ਸ਼ੁਰੂ ਹੋ ਗਈ ਤੇ sarpanch ਹੁਣ MLA ਨੂੰ ਸਵਾਲ ਕਰਿਆ ਕਰਨਗੇ। ਲੋਕਾਂ ਦੇ ਸਵਾਲ ਆ ਜਿਹੜੇ ਉਹ ਅਸਲ ਦੇ ਵਿੱਚ ਹੋਣਾ ਤਾਂ ਇਹੀ ਚਾਹੀਦਾ ਸੀ ਕਿ sarpanch ਇੱਕ ਚੁਣਿਆ ਜਾਂਦਾ ਮੁਖੀ ਹੁੰਦਾ ਪਿੰਡ ਦਾ ਔਰ ਉਹ ਪਿੰਡ ਦੇ ਲੋਕਾਂ ਦੀਆਂ ਸਮੱਸਿਆਵਾਂ ਇਕੱਠੀਆਂ ਕਰਦਾ ਔਰ ਜਦੋਂ MLA MP ਆਉਂਦੇ ਆ ਉਹਨਾਂ ਨੂੰ ਕਰਦਾ। ਪਰ ਹੁਣ ਅਸਲ ਦੇ ਵਿੱਚ ਜਾਗ ਹੁਣ ਆਈ ਹੈ, ਸਰਪੰਚਾਂ ਨੂੰ ਵੀ ਜਾਗ ਆ ਗਈ, sarpanch ਵੀ ਜਾਗ ਗਏ। ਹੁਣ ਸਵਾਲ ਆ ਜਿਹੜੇ ਉਹ ਲੋਕਾਂ ਤੋਂ ਜਿਹੜੇ ਇਕੱਠੇ ਕਰ ਲੈਂਦੇ ਨੇ sarpanch, ਕਰਨਗੇ ਵੀ ਤੇ ਹੁਣ ਕਰਿਆ ਵੀ ਕਰਨਗੇ। ਤੇ ਇਹ ਲੋਕਾਂ ਨੂੰ ਜਦੋਂ ਦੱਸਦੇ ਨਾ ਤੇ ਜਦੋਂ MLA ਆਇਆ ਕਰਨਗੇ, sarpanch ਪਿੱਛੇ ਖੜ ਜਿਆ ਕਰਨਾ ਤੇ MLA ਮੂਹਰੇ ਖੜੇ ਹੋਇਆ ਕਰਨਗੇ ਤੇ ਉਹ ਲੋਕਾਂ ਨੂੰ ਇਸ਼ਾਰਾ ਕਰ ਦਿਆ ਕਰਨਾ sarpanch ਨੇ ਵੀ ਚਲਾ ਦਿਓ ਕੰਮ। ਅੱਗੇ ਤਾਂ ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਵੀ ਪਾਥੀਆਂ ਚੱਲਣਗੀਆਂ ਜੀ, ਡਲੇ ਚੱਲਣਗੇ, ਹੁਣ ਉਹ ਕੰਮ sarpanch ਇਸ਼ਾਰਾ ਕਰਿਆ ਕਰਨਗੇ ਤੇ ਪਾਥੀਆਂ ਡਲੇ ਚੱਲਣੇ ਸ਼ੁਰੂ ਹੋਇਆ ਕਰਨਗੇ। ਕਿਉਂਕਿ ਜੇ ਇਹ ਦਖਲਅੰਦਾਜ਼ੀਆਂ ਉਹ ਚਕਚੂੰਦਰਾਂ ਦੇ ਵਿੱਚ ਜਾਂ ਪਿੱਛੇ ਲੱਗ ਕੇ ਕਰਨਗੇ ਨਾ, ਤੇ ਫਿਰ ਇਹ ਹਾਲਤ ਹੋ ਜਾਣੀ ਹੈ, ਕਿਉਂਕਿ ਪਿੰਡ ਦੇ ਲੋਕ ਇਹਨਾਂ ਨੂੰ ਲੱਗਦਾ ਵੀ ਸਰਪੰਚਾਂ ਪਿੱਛੇ ਨਹੀਂ ਲੱਗਦੇ, ਪਰ ਸਰਪੰਚਾਂ ਦੇ ਪਿੱਛੇ ਲੱਗਦੇ ਆ ਲੋਕ, ਇਹ ਗਲਤ ਕੰਮ ਕਰਵਾ ਲੈਂਦੇ ਆ, ਪਰ ਹੁਣ ਦੇ sarpanch ਆ ਜਿਹੜੇ ਇਹਨਾਂ ਪਿੱਛੇ ਲੱਗ ਕੇ ਗਲਤ ਕੰਮ ਨਹੀਂ ਕਰਨਗੇ ਜਗਮੀਤ ਜੀ।